ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੀ? ਤੇ ਰਾਤ ਅਸੀਂ ਜਿਹੜੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਜਾਣਾ ਸੀ, ਜਾ ਨਹੀਂ ਸਕੇ, ਕਿਉਂਕਿ ਘਰਦਿਆਂ ਦਾ ਥੋੜ੍ਹਾ ਠੀਕ ਨਹੀਂ ਸੀਗੇ ਤੇ ਥੱਕੇ ਟੁੱਟੇ ਸੀ ਤੇ ਰਸਤੇ ਫਿਰ ਦਵਾਈ ਖਾ ਕੇ ਸੌਂ ਗਏ। ਤੇ ਹੁਣ ਅਸੀਂ ਉੱਠੇ ਹਾਂ, ਫਰੈਸ਼ ਹੋਏ ਹਾਂ ਤੇ ਹੁਣ ਅਸੀਂ ਸੱਚਖੰਡ ਜੀ ਹਜ਼ੂਰ ਸਾਹਿਬ ਜਾਵਾਂਗੇ। ਤੇ ਉਸ ਤੋਂ ਬਾਅਦ ਵਾਪਸੀ 'ਚ ਫਿਰ ਅਸੀਂ ਆਲੇ ਦੁਆਲੇ ਜਿਹੜੇ ਗੁਰਦੁਆਰੇ ਆ, ਜਿੱਦਾਂ ਹੀਰਾ ਘਾਟ ਗੁਰਦੁਆਰਾ ਸਾਹਿਬ, ਬੰਦਾ ਘਾਟ, ਉਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਇਤਿਹਾਸ ਦੱਸਾਂਗੇ। ਤੇ ਸੋ ਜੁੜੇ ਰਹੋ ਸਾਡੇ ਬਲੌਗ ਨਾਲ। ਤੇ ਅਸੀਂ ਹੁਣ ਚੱਲੇ ਹਾਂ ਅਸੀਂ ਦੁਬਾਰਾ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਮੇਲਾ ਕਰਦੇ ਹਾਂ। ਵਿੱਚੋਂ ਨਿਕਲਣ ਲੱਗੇ ਸੀਗੇ, ਅਸੀਂ ਸੱਚਖੰਡ ਚੱਲੇ ਸੀ। ਅਸੀਂ ਕਿਹਾ ਤੁਹਾਨੂੰ ਜਾਂਦੇ ਜਾਂਦੇ ਕਿ ਵਿਊ ਵਿਖਾ ਜਾਈਏ। ਇਹ ਜਿੱਥੇ ਅਸੀਂ ਕਮਰਾ ਲਿਆ ਵਾ 12ਵੀਂ ਮੰਜ਼ਿਲ 'ਤੇ, ਇਹ ਉੱਥੇ ਬਾਲਕਨੀ 'ਚ ਵਿਊ ਦੀਦਾ ਵਾ, ਜਿੱਥੇ ਗੋਦਾਵਰੀ ਨਦੀ ਦਿਸ ਰਹੀ ਆ ਤੇ ਉਹ ਗੁਰਦੁਆਰਾ ਬੰਦਾ ਘਾਟ ਸਾਹਿਬ, ਜਿੱਥੇ ਤੁਹਾਨੂੰ ਦਰਸ਼ਨ ਕਰਾਉਣਾ ਜਾ ਕੇ। ਤੇ ਆਲੇ ਦੁਆਲੇ ਵੀ ਇੱਥੇ ਗੁਰਦੁਆਰਾ ਸਾਹਿਬ ਆ ਤੇ ਇੱਥੇ ਵੀ ਸਾਨੂੰ ਸਾਰੇ ਵਿਊ ਦਿਸਦਾ। ਇੱਥੇ ਬਾਬਾ ਬੁੱਢਾ ਸਾਹਿਬ ਜੀ, NRI ਨਿਵਾਸ, ਸਾਰਾ ਇੱਥੇ ਵਿਊ, ਮਤਲਬ ਕਿ ਨੰਦੇੜ ਸਿਟੀ ਸਾਰੀ ਦਿਸ ਰਹੀ ਹੈ ਇੱਥੋਂ।
ਹੁਣ ਆਪਾਂ ਗੁਰਦੁਆਰੇ ਚੱਲੇ ਆ ਤੇ ਪੰਪ ਪਵਾਉਣ ਚੱਲੇ ਤੇ ਬਾਅਦ 'ਚ ਤੁਹਾਨੂੰ ਹੋਰ ਗੁਰਦੁਆਰੇ ਵੀ ਦਰਸ਼ਨ ਕਰਾਵਾਂਗੇ। ਹੁਣ ਆਪਾਂ ਸੱਚਖੰਡ ਪਹੁੰਚ ਚੁੱਕੇ ਆ।
ਉਹ ਅੱਜ ਵੀ ਬੱਦਲ ਹੋ ਰਹੇ ਨੇ, ਅੱਜ ਵੀ ਮੌਸਮ ਬਹੁਤ ਵਧੀਆ ਵਾ। ਕੱਲ੍ਹ ਤੇ ਮੀਂਹ ਪਈ ਗਿਆ ਨਿੱਕਾ ਨਿੱਕਾ, ਕਦੀ ਹਟ ਗਿਆ, ਕਦੀ ਪੈ ਗਿਆ। ਅੱਜ ਵੇਖੋ ਕੀ ਮੌਸਮ ਹੁੰਦਾ, ਮੀਂਹ ਆਉਂਦਾ ਕਿ ਕੀ ਨਹੀਂ। ਅੱਜ ਵੈਸੇ ਬੱਦਲ ਤੇ ਬਹੁਤ ਜ਼ਿਆਦਾ ਅੱਜ। ਅਸੀਂ ਵਾਹਿਗੁਰੂ ਜੀ, ਅਸੀਂ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਇੱਕ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਜੋ ਕਿ ਇਤਿਹਾਸਕ ਆ, ਜੋ ਇੱਥੇ ਸੱਚਖੰਡ ਹਜ਼ੂਰ ਸਾਹਿਬ ਜੋ ਇਸ਼ਨਾਨ ਸੇਵਾ ਤੇ ਉਹ ਇੱਥੋਂ ਵੀ ਜਲ ਲੈ ਕੇ ਜਾਂਦੇ ਨੇ। ਇਹ ਇੱਕ ਜਲ ਤੇ ਗੋਦਾਵਰੀ ਨਦੀ ਕੋਲੋਂ ਜਾਂਦਾ, ਇੱਕ ਜਲ ਇੱਥੋਂ ਲੈ ਕੇ ਜਾਂਦੇ ਨੇ। ਇਹ ਬਹੁਤ ਡੂੰਘੀ ਆ ਤੇ ਇਹ ਇਸ ਟਾਈਮ ਬੰਦ ਆ ਤੇ ਇਸ ਨੂੰ ਅਸੀਂ ਅੰਦਰ ਨਹੀਂ ਜਾ ਸਕਦੇ। ਬਾਉਲੀ ਸਾਹਿਬ ਦੇ ਦਰਸ਼ਨ ਕਰਵਾਏ ਆ, ਉਹ ਜੋ ਥੱਲੇ ਥੱਲੇ ਅੰਡਰਗਰਾਊਂਡ ਜਾ ਰਹੀ ਆ, ਉਹ ਇਹ ਇਸ ਦੇ ਨੀਚੇ ਆ ਜਾਂਦੀ ਹੈ। ਇਹ ਇਤਿਹਾਸ ਲਿਖਿਆ, ਤੁਸੀਂ ਚਾਹੋ ਤਾਂ ਸਕਰੀਨਸ਼ਾਟ ਕਰਕੇ ਵੀ ਪੜ੍ਹ ਸਕਦੇ ਹੋ। ਤੇ ਇਹ ਇੱਥੋਂ ਜਲ ਲੈ ਕੇ ਤੇ ਰੋਜ਼ ਸਵੇਰੇ ਤਖਤ ਇਸ਼ਨਾਨ ਕਰਾਇਆ ਜਾਂਦਾ। ਤੇ ਇਹ ਦੇਖੋ ਜੀ, ਬਹੁਤ ਵਧੀਆ ਬਣੀ ਆ। ਇਹ ਇੱਥੇ ਬੂਟੇ ਵੀ ਲੱਗੇ ਨੇ ਤੇ ਇਹ ਸਗੋਂ ਬੰਦ ਆ, ਅਸੀਂ ਅੰਦਰ ਜਾ ਨਹੀਂ ਸਕੇ, ਇਸ ਕਰਕੇ ਤੁਹਾਨੂੰ ਫਿਰ ਬਾਹਰੋਂ ਬਾਹਰ ਦਰਸ਼ਨ ਕਰਾ ਦਿੱਤੇ ਨੇ। ਹੁਣ ਸੱਚਖੰਡ ਤੋਂ ਇਹ ਉੱਥੇ ਜਾ ਰਹੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘੋੜੇ ਸੀ ਨਾ, ਉਹਨਾਂ ਦੇ ਅੰਸ਼ ਤੋਂ ਜਿਹੜੇ ਘੋੜੇ ਇੱਥੇ ਹੈਗੇ ਨੇ, ਅਸੀਂ ਉਹਨਾਂ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਕਿਉਂ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਅੱਧਾ ਕੁ ਕਿਲੋਮੀਟਰ ਪੈਂਦਾ ਜੇ। ਅਸੀਂ ਰਸਤੇ 'ਚ ਜਾ ਰਹੇ ਹਾਂ ਜਿੱਥੇ ਹਰਿਆਲੀ ਆ, ਨੰਦੇੜ ਸਾਹਿਬ, ਨੰਦੇੜ ਸਾਹਿਬ ਦੀਆਂ ਸੜਕਾਂ, ਪਿੱਛੇ ਵੀ ਕਾਫੀ ਹਰਿਆਲੀ ਛੱਡ ਕੇ ਆਏ ਹਾਂ, ਤੇ ਜੋ ਕਿ ਬਹੁਤ ਵਧੀਆ ਗੱਲ ਹੈ। ਇੱਥੇ ਮਹਾਰਾਸ਼ਟਰ 'ਚ ਇੱਕ ਚੀਜ਼ ਵੇਖੀ ਆ, ਇੱਥੇ ਹਰਿਆਲੀ ਬਹੁਤ ਜ਼ਿਆਦਾ, ਤੇ ਆਪਣੇ ਪੰਜਾਬ 'ਚ ਵੀ ਇਸ ਤਰ੍ਹਾਂ ਦੀ ਹਰਿਆਲੀ ਹੋਵੇ ਤੇ ਬਹੁਤ ਵਧੀਆ ਰਹਿੰਦਾ ਏ।
ਤੇ ਚਾਰੇ ਪਾਸੇ ਘਾਹ, ਦਰਖਤ ਤੇ ਬਹੁਤ ਸੋਹਣਾ ਮਤਲਬ ਵੀ ਸ਼ਹਿਰ ਹੈਗਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸ਼ਹਿਰ। ਇਹ ਹੁਣ ਅਸੀਂ ਆ ਗਏ ਹਾਂ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ। ਇੱਥੇ ਵੇਖਦੇ ਹਾਂ ਸਾਨੂੰ ਇਤਿਹਾਸ ਨਾਲ ਸੰਬੰਧਿਤ ਕਿਹੜੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ। ਸੋ ਤੁਹਾਨੂੰ ਵੀ ਇੱਥੇ ਵਿਖਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਤੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੱਧਾ ਕੁ ਕਿਲੋਮੀਟਰ ਪੈਂਦਾ ਵਾ, ਪੈਦਲ ਵੀ ਤੁਸੀਂ ਆ ਸਕਦੇ ਹੋ। ਤੇ ਇੱਥੇ ਇਹ ਚੀਜ਼ ਨੂੰ ਅਸੀਂ ਐਕਸਪਲੋਰ ਕਰਦੇ ਹਾਂ, ਵੇਖਦੇ ਹਾਂ ਇੱਥੇ। ਆਹ ਤੁਹਾਨੂੰ ਇਹਦਾ ਬਾਹਰਲਾ ਵਿਊ ਵਿਖਾਉਂਦੇ ਹਾਂ। ਇਹ ਮੇਨ ਗੇਟ ਆ ਜੀ ਇਹਦਾ ਤੇ ਆਹ ਪੁਲ ਹੈ। ਬੰਦ ਆ। ਬਹੁਤ ਸੋਹਣਾ ਬਣਿਆ ਜੀ ਇੱਥੇ। ਇੱਥੇ ਟਿਕਟ ਖਿੜਕੀ ਆ ਜੋ ਇੱਕ ਜਣੇ ਦੀ 20 ਰੁਪਈਏ ਲੈ ਸਕਦੇ ਜੇ। ਤੇ ਇੱਥੇ ਟਿਕਟ ਲੈ ਕੇ ਤੇ ਸੋ ਅਸੀਂ ਅੰਦਰ ਚੱਲਦੇ ਹਾਂ। ਇਹ ਦੇਖੋ ਟਿਕਟ, ਅਸੀਂ ਟਿਕਟ ਲੈ ਲਈ ਆ। ਹੁਣ ਅਸੀਂ ਟਿਕਟ ਲੈ ਕੇ ਅੰਦਰ ਨੂੰ ਚੱਲੇ ਹਾਂ। ਇੱਥੇ ਸਾਨੂੰ ਗੇਟ ਵੜਦੇ ਹੀ ਪਹਿਲਾਂ ਸਾਨੂੰ ਬਤਖਾਂ ਵੇਖਣ ਨੂੰ ਮਿਲੀਆਂ, ਉਹ ਤੁਹਾਨੂੰ ਬਤਖਾਂ ਵਿਖਾਉਂਦੇ ਹਾਂ।
ਬੜੀ ਸੋਹਣੀਆਂ ਲੱਗਣ ਡੀਆਂ।
ਇਹ ਬਹੁਤ ਵੱਡਾ ਹਾਥੀ ਦਾ ਬੁੱਤ ਬਣਿਆ ਜੀ ਤੇ ਇਸ ਦੇ ਲਾਗੇ ਹੀ ਬਤਖਾਂ ਬੈਠੀਆਂ ਨੇ, ਉਹ ਦੇਖੋ। ਇਹ ਬਹੁਤ ਸੋਹਣਾ ਵਿਊ ਆ, ਚਾਰੇ ਪਾਸੇ ਬੂਟੇ ਆ, ਪਲਾਂਟਸ ਆ ਤੇ ਇੰਨਾ ਕੁ ਜ਼ਿਆਦਾ ਵਧੀਆ ਬਣਿਆ ਵਾ ਨਾ, ਵੇਖ ਕੇ ਵੈਸੇ ਹਰ ਆਏ ਬੰਦੇ ਦਾ ਮਨ ਖੁਸ਼ ਹੋ ਜਾਂਦਾ। ਇਹ ਦੇਖੋ ਬਤਖਾਂ ਇੱਥੇ ਬੈਠੀਆਂ ਨੇ। ਇੱਥੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਇੱਥੇ ਗਰੀਨਰੀ ਬਹੁਤ ਜ਼ਿਆਦਾ, ਇੱਥੇ ਘਾਹ ਵੀ ਆ ਤੇ ਘਾਹ ਇੱਥੇ ਤੁਸੀਂ ਮਤਲਬ ਬੈਠ ਕੇ ਬੈਠ ਵੀ ਸਕਦੇ ਜੇ, ਆਰਾਮ ਵੀ ਕਰ ਸਕਦੇ ਜੇ, ਘੜੀ ਇੰਜੋਏ ਕਰ ਸਕਦੇ ਜੇ ਇਸ ਵਿਊ ਨੂੰ। ਸੋ ਇੱਥੇ ਪੂਰੀ ਬਾਗਬਾਨੀ ਕੀਤੀ ਗਈ ਆ। ਹੁਣ ਅਸੀਂ ਅੰਦਰ ਨੂੰ ਜਾ ਰਹੇ ਹਾਂ ਤੇ ਇਹ ਵੇਖੋ ਜੋ ਕਿ ਪੁਰਾਣੀ ਕੋਈ ਵਿਰਾਸਤ ਦਾ ਇੱਥੇ ਰੇਹੜਾ ਜੋ ਕਿ ਬਲਦਾਂ ਨੂੰ ਜੋੜ ਕੇ ਲਿਜਾਇਆ ਜਾਂਦਾ ਸੀਗਾ, ਤੇ ਉਹ ਇੱਥੇ ਅੱਜ ਵੀ ਸਾਂਭਿਆ ਹੋਇਆ ਵਾ। ਇਹ ਮਿਊਜ਼ੀਅਮ ਦਾ ਪ੍ਰਵੇਸ਼ ਦੁਆਰ ਆ।
ਹਾਂ, ਸੋ ਆਪਾਂ ਹੁਣ ਮਿਊਜ਼ੀਅਮ ਦੇ ਅੰਦਰੋਂ ਘੁੰਮ ਕੇ ਆ ਗਏ ਆ ਤੇ ਮਿਊਜ਼ੀਅਮ ਦੇ ਅੰਦਰ ਜ਼ਿਆਦਾ ਵੀਡੀਓ ਨਹੀਂ ਬਣਾਉਂਦੇ ਤੇ ਥੋੜ੍ਹੀ ਜਿਹੀ ਬਣਾਈ ਆ ਤੇ ਬਹੁਤ ਵਧੀਆ ਮਿਊਜ਼ੀਅਮ ਆ। ਤੇ ਹਜ਼ੂਰ ਸਾਹਿਬ ਜਦੋਂ ਵੀ ਆਓ, ਆਪ ਮਿਊਜ਼ੀਅਮ ਜ਼ਰੂਰ ਆਇਓ। ਇੱਥੇ ਸਾਰਾ ਇਤਿਹਾਸ ਦੱਸਿਆ ਵਾ ਤੇ ਜਿੰਨਾ ਆਪਾਂ ਵੀਡੀਓ ਬਣਾਈ, ਤੁਸੀਂ ਵੀਡੀਓ ਤੇ ਵੇਖ ਲਿਓ। ਸੱਚਖੰਡ ਤੋਂ ਅੱਧਾ ਕਿਲੋਮੀਟਰ ਪੈਂਦਾ, ਤੁਸੀਂ ਵੀ ਆਇਓ, ਬਹੁਤ ਵਧੀਆ ਮਿਊਜ਼ੀਅਮ ਆ ਤੇ ਅਲੱਗ ਮਸ਼ੀਨਰੀ ਵੀ ਬੜੀ ਵਧੀਆ ਵਾ।
ਸੋ ਅਸੀਂ ਮਿਊਜ਼ੀਅਮ ਵੇਖ ਲਿਆ ਵਾ ਤੇ ਹੁਣ ਮਿਊਜ਼ੀਅਮ ਅਸੀਂ ਵੇਖ ਕੇ ਤੇ ਹੁਣ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘੋੜੇ ਸੀ, ਉਹ ਅਸੀਂ ਹੁਣ ਦਰਸ਼ਨ ਕਰਨ ਜਾ ਰਹੇ ਹਾਂ। ਉਹ ਤੁਹਾਨੂੰ ਵਿਖਾਉਂਦੇ ਹਾਂ। ਉਹ ਵੀ ਉਹਨਾਂ ਨੇ ਇਸ ਕੋਈ ਰਸਤੇ 'ਤੇ ਦੱਸਿਆ ਵਾ ਤੇ ਅਸੀਂ ਜੇ ਭਾਈ ਸਾਹਿਬ ਤੋਂ ਪੁੱਛਿਆ ਸੀ, ਕਹਿੰਦੇ ਥੋੜ੍ਹੀ ਦੇਰ ਅੱਗੇ ਹੋਰ ਜਾਣਾ ਪੈਣਾ ਜੇ ਉੱਥੇ ਤੁਹਾਨੂੰ ਜਾ ਕੇ ਫਿਰ ਵਿਖਾਉਂਦੇ ਹਾਂ ਜੀ। ਫਾਈਨਲੀ ਅਸੀਂ ਪਹੁੰਚ ਗਏ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜਿਆਂ ਦੇ ਵਿੱਚ ਅੰਸ਼ ਤੋਂ ਜਿਹੜੇ ਘੋੜੇ ਆ, ਉਹ ਆਪਾਂ ਇੱਥੇ ਦਰਸ਼ਨ ਕਰਨੇ ਆ। ਇਹ ਪ੍ਰਵੇਸ਼ ਦੁਆਰ ਹੈ ਜਿੱਥੇ ਅਸੀਂ ਜਾ ਰਹੇ ਹਾਂ। ਉਹ ਸਾਹਮਣੇ ਗੁਰਦੁਆਰਾ ਬਾਉਲੀ ਸਾਹਿਬ ਆ, ਜਿੱਥੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਇਹਦਾ ਕੁਝ ਇਸ ਤਰ੍ਹਾਂ ਦਾ ਵਿਊ ਆ ਜੀ।
ਸਾਨੂੰ ਘੋੜੇ ਦਿਖਾਏ, ਤੁਹਾਨੂੰ ਘੋੜੇ ਦੇ ਦਰਸ਼ਨ ਕਰਾ ਰਹੇ। ਘੋੜੇ ਸਾਰੇ। ਇੱਕ ਦਾ ਕੋਈ ਨਹੀਂ, ਦੋ। ਖਾਦਾ ਨਹੀਂ ਜਾਣ ਡਿਆ। ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਕਿੱਥੇ ਆ? ਹੈਂ? ਉਹ ਨਹੀਂ ਲੱਗਦਾ। ਉਹ ਲੱਗਦਾ, ਉਹ ਜਿਹੜਾ ਉੱਥੇ ਨਾਲ ਜਿਹਦੇ ਚੜ੍ਹਿਆ ਨਾ, ਉਹ ਤਲਵਾਰ ਲੈ ਕੇ ਜਿਹੜਾ, ਉਹ ਲੱਗਦਾ।
ਸਾਰੇ ਇਦਾਂ ਨਹੀਂ ਹੁੰਦਾ, ਉਹ
ਸਾਰੇ ਇਦਾਂ ਨਹੀਂ ਹੁੰਦਾ, ਉਹ ਬਣਿਆ।
। ਹਾਂ।
ਘੋੜੇ ਦੇ ਦਰਸ਼ਨ ਕਰਕੇ ਸੋ ਜਾ ਰਹੇ ਹਾਂ। ਉਹ ਜਿਹੜਾ ਘੋੜਾ ਸੀਗਾ, ਉਹ ਘੋੜਾ ਇਹਦਾ ਨਾਮ ਬਾਬਾ ਅਨਮੋਲ ਸਿੰਘ ਜੀ ਰੱਖਿਆ, ਜੋ ਕਿ ਗੁਰੂ ਪਾਤਸ਼ਾਹ ਜੀ ਦੇ ਘੋੜੇ ਦੇ ਅੰਸ਼ ਦੇ ਵਿੱਚੋਂ ਹੀ। ਸੋ ਇਹ ਜਦੋਂ ਦੁਸਹਿਰੇ ਮੌਕੇ 'ਤੇ ਜਦੋਂ ਕੋਈ ਗੁਰੂ ਗੋਬਿੰਦ ਸਿੰਘ ਜੀ ਦੇ ਪੁਰਬ ਨਾਲ ਕੋਈ ਸੰਬੰਧਿਤ ਸਮਾਗਮ ਹੁੰਦਾ, ਉੱਥੇ ਫਿਰ ਘੋੜੇ ਨੂੰ ਸਜਾ ਕੇ ਲਿਜਾਇਆ ਜਾਂਦਾ। ਸੋ ਇਹ ਵੀ ਕਹਿੰਦੇ ਨੇ ਕਿ ਵੀ ਜਦੋਂ ਘੋੜੇ 'ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਸਵਾਰੀ ਕਰਦੇ ਨੇ, ਸੋ ਜਦੋਂ ਸਵਾਰੀ ਕਰਦੇ ਨੇ ਉਦੋਂ ਸਾਰੀ ਸੰਗਤਾਂ ਵੇਖਦੀਆਂ ਵੀ ਜਿਵੇਂ ਘੋੜਾ ਇਤਨਾ ਨਾ ਥੱਕਿਆ ਹੁੰਦਾ ਜਿਵੇਂ ਉਹਨਾਂ ਕਿਸੇ ਨੇ ਸਵਾਰੀ ਕੀਤੀ ਹੁੰਦੀ ਆ। ਸਗੋਂ ਮਹਾਰਾਜ ਆਪ ਸਵਾਰੀ ਕਰਦੇ ਨੇ ਉਹਦੇ 'ਤੇ, ਅਤੇ ਬਹੁਤ ਕਿਰਪਾ ਵਾ। ਸਗੋਂ ਅਸੀਂ ਘੋੜੇ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦੇ ਹਾਂ। ਸੋ ਤੁਸੀਂ ਵੀ ਇਸ ਵਲੋਗ ਰਾਹੀਂ ਘੋੜੇ ਦੇ ਦਰਸ਼ਨ ਕਰਿਓ। ਬੋਰਡ ਤੇ ਲੱਗਾ ਇੱਥੇ ਨਾ ਸੱਚਖੰਡ ਬੋਰਡ ਵੱਲੋਂ ਬੱਸ ਜਾਂਦੀ ਆ, ਜੋ ਕਿ ਜਿਹੜੇ ਹਜ਼ੂਰ ਸਾਹਿਬ ਦੇ ਆਲੇ ਤੋਂ 15 ਕਿਲੋਮੀਟਰ ਦੇ ਘੇਰੇ 'ਚ ਆ, ਜੋ 20 ਕਿਲੋਮੀਟਰ ਦੇ ਘੇਰੇ 'ਚ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਦਰਸ਼ਨਾਂ ਵਾਸਤੇ ਇੱਥੋਂ ਬੱਸ ਜਾਂਦੀ ਆ ਸੱਚਖੰਡ ਹਜ਼ੂਰ ਸਾਹਿਬ ਵਾਲੀ। ਉਹ 'ਤੇ ਤੁਸੀਂ ਸ਼ਾਮ ਨੂੰ ਇੱਥੇ 6 ਵਜੇ ਬੁੱਕ ਕਰਾ ਸਕਦੇ ਜੇ। ਅਤੇ ਜਿਹੜੀ ਏਸੀ ਵਾਲੀ ਬੱਸ ਆ ਉਹ 250 ਰੁਪਈਆ, ਜਿਹੜਾ ਨੋਨ ਏਸੀ ਆ ਉਹ 150 ਰੁਪਈਆ ਪਰ ਸਵਾਰੀ। ਸੋ ਤੁਸੀਂ ਇੱਥੋਂ ਬੱਸ ਬੁੱਕ ਕਰਾ ਕੇ ਜਾ ਸਕਦੇ ਜੇ, ਆਲੇ ਦੁਆਲੇ ਗੁਰਦੁਆਰਿਆਂ ਦੇ ਦਰਸ਼ਨ ਵੀ ਕਰ ਸਕਦੇ। ਅਤੇ ਇਹ ਜੋ ਸੱਚਖੰਡ ਹਜ਼ੂਰ ਸਾਹਿਬ ਦੇ ਬੈਕ ਸਾਈਡ ਦਾ ਇਸ ਤਰ੍ਹਾਂ ਦਾ ਵਿਊ ਆ।